ਅੱਜ ਆਪਾਂ ਤੁਹਾਡੇ ਸਾਰਿਆਂ ਵਾਸਤੇ ਸੁਨਹਿਰੀ ਮੌਕਾ ਲੈ ਕੇ ਪਹੁੰਚੇ ਹਾਂ ਜੀ, ਕਿਉਂਕਿ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ, ਇਹਦੇ ਵਿੱਚ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਛੇ ਤੋਂ ਸੱਤ ਘਰ ਮਿਲ ਜਾਣਗੇ ਤੇ ਜਮਾ ਸਸਤੇ। ਕਿਸੇ ਦਾ ਰੇਟ ਤਿੰਨ ਲੱਖ ਰੁਪਏ, ਕਿਸੇ ਦਾ ਚਾਰ, ਕਿਸੇ ਦਾ ਪੰਜ, ਕਿਸੇ ਦਾ ਛੇ, ਐ ਰੇਟ ਤੁਹਾਨੂੰ ਮਿਲਣਗੇ ਜੀ। ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਡੇ ਜਿੰਨੇ ਕਮੈਂਟ ਆਏ ਹੋਏ ਆ ਜੀ, ਤੁਹਾਡੇ ਕਮੈਂਟ ਵੀ ਪੜਾਂਗੇ ਤੇ ਤੁਹਾਨੂੰ ਸਾਰਾ ਕੁਝ ਦੱਸਦਾ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਕੋਠੀ, ਘਰ, ਮਕਾਨ ਤੁਹਾਡੇ ਕੋਲ ਵੀ ਵੇਚਣਾ ਚਾਹੁੰਦੇ ਹੋ, ਵੀਡੀਓ, ਜਾਣਕਾਰੀ, ਫੋਟੋ ਆਪਣੇ ਨੰਬਰ ਤੇ ਭੇਜੋ, ਫਰੀ ਚ ਆਪਾਂ ਤੁਹਾਡੀ ਵੀ ਐਡ ਲਾ ਦਾਂਗੇ, ਚਾਹੇ ਮਹਿੰਗਾ ਘਰ ਹੈ, ਛੋਟਾ ਘਰ ਹੈ, ਵੱਡਾ ਘਰ ਹੈ, ਕਿਵੇਂ ਵੀ ਹੈ ਜੀ। ਅੱਜ ਆਪਾਂ ਜਿੰਨੇ ਵੀ ਘਰ ਲੈ ਕੇ ਪਹੁੰਚੇ ਹਾਂ ਜੀ, ਪਹਿਲੀ ਗੱਲ ਤਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚੇ ਹਾਂ, ਤੁਹਾਡੀ ਡਿਮਾਂਡ ਤੇ ਲੈ ਕੇ ਪਹੁੰਚੇ ਹਾਂ ਜੀ। ਪੂਰੇ ਵਧੀਆ ਘਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਤੇ ਮੇਨ ਗੱਲ, ਜਿਹੜੇ ਰੇਟ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਜਮਾ ਘੱਟ ਤੁਹਾਨੂੰ ਮਿਲਣਗੇ। ਰੇਟ ਕਿੰਨੇ ਕੁ ਨੇ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ। ਪਹਿਲੇ ਘਰ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਜਿਹੜਾ ਪਹਿਲਾ ਘਰ ਤੁਸੀਂ ਦੇਖ ਰਹੇ ਹੋ ਜੀ, ਇਹ ਜਿਹੜਾ ਘਰ ਬਣਿਆ ਹੋਇਆ ਸੀ, ਇਹ ਬਣਿਆ ਹੋਇਆ ਚਾਰ ਬਿਸਵੇ ਥਾਂ ਦੇ ਵਿੱਚ। ਇਹਦੇ ਵਿੱਚ ਆਪਾਂ ਨੂੰ ਦੋ ਬੈੱਡਰੂਮ ਮਿਲ ਜਾਣਗੇ ਤੇ ਵਧੀਆ ਘਰ ਹੈ ਜੀ। ਇੱਕ ਆਪਾਂ ਨੂੰ ਮਿਲੂ ਰਸੋਈ ਤੇ ਲੋਬੀ ਏਰੀਆ, ਬਾਕੀ ਵਿਹੜਾ ਤੁਸੀਂ ਦੇਖ ਲਓ, ਗਲੀ ਵੀ ਵਧੀਆ ਲੱਗਦੀ ਹੈ, ਰੇਟ ਵੀ ਬਹੁਤ ਘੱਟ ਹੈ ਜੀ। ਤੁਹਾਨੂੰ ਸਾਰਿਆਂ ਨੂੰ ਵੀਡੀਓ ਵੀ ਪਸੰਦ ਆਊਗੀ ਤੇ ਜਿਹੜੇ ਘਰ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਨੂੰ ਘਰ ਵੀ ਪਸੰਦ ਆਉਣਗੇ। ਬਾਕੀ ਜਿਹੜਾ ਬਾਥਰੂਮ ਦਾ ਕੰਮ ਮਾਲਕ ਨੇ ਕਰਵਾਇਆ ਹੋਇਆ, ਪੂਰਾ ਵਧੀਆ ਕਰਵਾਇਆ ਹੋਇਆ ਸੀ। ਇਹ ਘਰ ਮਾਲਕ ਨੇ ਛੇਤੀ ਤੋਂ ਛੇਤੀ ਵੇਚਣਾ ਹੈਗਾ, ਮਾਲਕ ਨੂੰ ਪੈਸਿਆਂ ਦੀ ਲੋੜ ਹੈ ਜੀ। ਪੈਸਿਆਂ ਦੀ ਲੋੜ ਕਰਕੇ ਮਾਲਕ ਨੇ ਘਰ ਵੇਚਣਾ। ਜੇ ਤੁਹਾਨੂੰ ਪਸੰਦ ਆਉਂਦਾ ਸੀ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਵਗੈਰਾ ਤੁਹਾਨੂੰ ਮੈਂ ਦੇ ਦਿੰਦਾ ਸੀ। ਤੇ ਏਰੀਆ ਹੈਗਾ ਜੀ ਮੂਨਕ, ਇਹਨਾਂ ਦਾ ਏਰੀਆ ਮੂਨਕ ਹੈ ਤੇ ਸਿਟੀ ਸੰਗਰੂਰ ਇਹਨਾਂ ਨੂੰ ਲੱਗਦੀ ਹੈ, ਤਹਿਸੀਲ ਮੂਨਕ ਹੈ ਜੀ ਤੇ ਡਿਸਟ੍ਰਿਕਟ ਸੰਗਰੂਰ ਹੈ। ਠੀਕ ਹੈ ਜੀ। ਮੂਨਕ ਦੇ ਲਾਗੇ ਬਿਲਕੁਲ ਇਹਨਾਂ ਦਾ ਪਿੰਡ ਹੈ, ਉੱਥੇ ਤੁਹਾਨੂੰ ਘਰ ਮਿਲ ਜੂਗਾ। ਜੇ ਪਹਿਲਾਂ ਕੋਈ ਗੱਲ ਕਰਨੀ ਹੈ ਮਾਲਕ ਨਾਲ, ਤਿਰਾਸੀ ਛੇ ਸੌ ਪੂਰਾ ਚੌਵੀ ਅੱਠ ਸੌ ਇੱਕ ਮਾਲਕ ਨਾਲ ਗੱਲ ਕਰ ਸਕਦੇ ਹੋ। ਬਾਕੀ ਜਿੰਨੇ ਤੁਸੀਂ ਕਮੈਂਟ ਕੀਤੇ ਸੀ, ਤੁਹਾਨੂੰ ਅੱਗੇ ਆਪਾਂ ਕਮੈਂਟ ਵੀ ਦੱਸਦੇ ਹਾਂ ਤੇ ਵੀਡੀਓ 'ਚ ਕੀ ਕੁਛ ਕਿੰਨੇ ਕੁ ਰੇਟ ਤੱਕ ਤੁਹਾਨੂੰ ਘਰ ਮਿਲਦੇ ਆ, ਤੁਸੀਂ ਅੱਗੇ ਵੀ ਦੇਖੋ ਜੀ। ਜਿਹੜਾ ਨੰਬਰ ਦੋ ਤੇ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਇਹਦੀ ਹੁਣ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਜੀ। ਇਹਦਾ ਰੇਟ ਕੁੱਲ ਸਾਢੇ ਕੁ ਪੰਜ ਲੱਖ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਹੈ ਜੀ। ਸਾਢੇ ਪੰਜ ਲੱਖ ਰੁਪਈਆ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਇਹਦੇ ਵਿੱਚ ਆਪਾਂ ਨੂੰ ਦੋ ਕਮਰੇ ਮਿਲ ਜਾਣਗੇ, ਇੱਕ ਬਾਥਰੂਮ ਤੇ ਪੌੜੀਆਂ ਮਿਲ ਜਾਣਗੀਆਂ ਜੀ ਉੱਤੇ ਜਾਣ ਵਾਸਤੇ ਤੇ ਇੱਕ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਤੇ ਮਾਲਕ ਨੇ ਛੇਤੀ ਤੋਂ ਛੇਤੀ ਇਹ ਘਰ ਵੇਚਣਾ ਸੀ ਤੇ ਮਾਲਕ ਨੇ ਰੇਟ ਤਾਂ ਹੀ ਜਮਾ ਘੱਟ ਕਿਹਾ ਗਾ। ਜੇ ਆਪਾਂ ਥਾਂ ਦੀ ਗੱਲ ਕਰੀਏ, ਦੋ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ। ਇਹਨਾਂ ਦਾ ਪਿੰਡ ਰੁੜਕਾ ਹੈ ਜੀ। ਰੁੜਕਾ ਪਿੰਡ ਤੁਹਾਨੂੰ ਮਿਲੂਗਾ, ਜਾ ਕੇ ਕਿਸੇ ਨੇ ਦੇਖਣਾ ਤਾਂ ਰੁੜਕੇ ਪਿੰਡ ਦੇ ਵਿੱਚ ਇਹ ਘਰ ਤੁਹਾਨੂੰ ਮਿਲੂਗਾ, ਜਾ ਕੇ ਦੇਖ ਸਕਦੇ ਹੋ। ਬਾਕੀ ਅੰਦਰ ਬਾਹਰ ਦੀ ਵੀਡੀਓ ਮਾਲਕ ਨੇ ਪੂਰੀ ਵਧੀਆ ਬਣਾ ਕੇ ਭੇਜੀ ਹੈ। ਕਮਰੇ ਤੇ ਜੋ ਵੀ ਕੁਛ ਹੈਗਾ ਜੀ ਤੁਹਾਡੇ ਸਾਹਮਣੇ ਵੀਡੀਓ 'ਚ ਤੁਹਾਨੂੰ ਵਧੀਆ ਤਰੀਕੇ ਨਾਲ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਰੁੜਕੇ ਪਿੰਡ ਜਾ ਕੇ ਦੇਖ ਸਕਦੇ ਹੋ। ਪਹਿਲਾਂ ਕੋਈ ਗੱਲ ਕਰਨੀ ਹੈ ਤਾਂ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਜੀ, ਚੁਰਾਸੀ ਦੋ ਸੌ ਉਨਾਸੀ ਪੰਦਰਾਂ ਪੰਜ ਸੌ ਸਤਾਰਾਂ, ਚੁਰਾਸੀ ਦੋ ਸੌ ਉਨਾਸੀ ਪੰਦਰਾਂ ਪੰਜ ਸੌ ਸਤਾਰਾਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇਕਰ ਤੁਹਾਨੂੰ ਪਸੰਦ ਆਉਂਦਾ, ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਨੂੰ ਫੋਨ ਕਰੋ ਜੀ, ਜਾ ਕੇ ਦੇਖੋ, ਗੱਲਬਾਤ ਕਰੋ। ਜਦੋਂ ਪਸੰਦ ਆ ਜੇ, ਜਾਣ ਤੋਂ ਬਾਅਦ ਪੂਰੀ ਤਸੱਲੀ ਹੋ ਜੇ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਕੇ ਤੇ ਘਰ ਨੂੰ ਖਰੀਦ ਸਕਦੇ ਹੋ ਜੀ। ਹੁਣ ਗੱਲ ਕਰਨ ਦੀ ਵਾਰੀ ਆ ਗਈ ਜੀ ਤੀਜੇ ਘਰ ਦੀ। ਤੀਜਾ ਘਰ ਜਿਹੜਾ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਵੀਡੀਓ 'ਚ, ਮਾਲਕ ਨੇ ਸੇਲ ਵਾਸਤੇ ਇਹ ਘਰ ਵੀ ਭੇਜਿਆ ਹੋਇਆ। ਇਹਦਾ ਰੇਟ ਵੀ ਜਮਾ ਘੱਟ ਹੈ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਕੁੱਲ ਰੇਟ ਮਾਲਕ ਨੇ ਚਾਰ ਲੱਖ ਰੁਪਈਆ ਦੱਸਿਆ ਸੀ। ਢਾਈ ਮਰਲੇ ਮਾਲਕ ਨੇ ਜਗ੍ਹਾ ਦੱਸੀ ਹੈ ਤੇ ਮਾਲਕ ਕਹਿੰਦੇ ਨੇ ਪਾਣੀ ਵਾਸਤੇ ਬੋਰ ਹੋਇਆ ਪਰ ਮੋਟਰ ਨਹੀਂ ਪਾਈ ਹੋਈ, ਪਾਣੀ ਵਾਸਤੇ ਸਰਕਾਰੀ ਟੂਟੀ ਹੈ ਜੀ। ਮੌੜ ਮੰਡੀ ਇਹਨਾਂ ਦਾ ਏਰੀਆ ਬਠਿੰਡਾ ਜੀ, ਬਠਿੰਡਾ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ ਤੇ ਘੁੰਮਣ ਕਲਾਂ ਇਹਨਾਂ ਦਾ ਪਿੰਡ ਹੈਗਾ। ਰੇਟ ਦੀ ਆਪਾਂ ਗੱਲ ਕਰੀਏ, ਚਾਰ ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ। ਦੋ ਕਮਰੇ ਮਿਲ ਜਾਣਗੇ, ਬਾਥਰੂਮ ਵਗੈਰਾ ਮਿਲ ਜੂਗਾ। ਬਾਕੀ ਵਿਹੜਾ ਤੁਸੀਂ ਦੇਖ ਲਓ, ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਹੈ, ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਦਲਾਲੀ ਫੀਸ ਆਪਣਾ ਕੁਝ ਨਹੀਂ ਹੁੰਦਾ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਜਿਨ੍ਹਾਂ ਦਾ ਘਰ ਤੁਸੀਂ ਇਹ ਦੇਖ ਰਹੇ ਹੋ ਜੀ, ਇਹਨਾਂ ਦੇ ਮਾਲਕ ਦਾ ਮੋਬਾਈਲ ਨੰਬਰ ਹੈ ਜੀ ਛਿਆਨਵੇਂ ਚਾਰ ਸੌ ਬਾਹਠ ਪੈਂਹਠ ਤਿੰਨ ਸੌ ਬੱਤੀ, ਛਿਆਨਵੇਂ ਚਾਰ ਸੌ ਬਾਹਠ ਪੈਂਹਠ ਤਿੰਨ ਸੌ ਬੱਤੀ ਆਹ ਮਾਲਕ ਦਾ ਨੰਬਰ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਆਪ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਵੀਡੀਓ 'ਚ ਘਰ ਤੁਸੀਂ ਦੇਖ ਰਹੇ ਹੋ, ਵਧੀਆ ਘਰ ਬਣਿਆ ਹੋਇਆ ਸੀ ਤੇ ਵੀਡੀਓ ਮੁੱਕੀ ਨਹੀਂ ਹੈਗੀ ਸੀ। ਅੱਗੇ ਤੁਹਾਨੂੰ ਹੋਰ ਵੀ ਬਹੁਤ ਘਰ ਮਿਲ ਜਾਣਗੇ, ਸਸਤੇ ਘਰ ਆਪਾਂ ਜਮਾਂ ਲੈ ਕੇ ਅੱਜ ਪਹੁੰਚੇ ਹਾਂ ਜੀ। ਵੀਡੀਓ 'ਚ ਅੱਗੇ ਅੱਗੇ ਬਣਦਾ ਕੀ ਆ, ਬਸ ਦੇਖਦੇ ਜਾਇਓ ਜੀ, ਕਿਉਂਕਿ ਰੇਟ ਆਪਾਂ ਬਹੁਤ ਵਧੀਆ ਅੱਜ ਲੈ ਕੇ ਪਹੁੰਚੇ ਹਾਂ, ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਲੈ ਕੇ ਪਹੁੰਚੇ ਹਾਂ। ਜਿੰਨੇ ਕ ਮੈਂ ਕਮੈਂਟ ਚੈੱਕ ਕੀਤੇ ਸੀਗੇ ਜੀ, ਉਹਨਾਂ ਵਿੱਚ ਜ਼ਿਆਦਾਤਰ ਜਮਾਂ ਸਸਤੇ ਰੇਟਾਂ ਵਾਸਤੇ ਤੁਸੀਂ ਕਹਿੰਦੇ ਸੀਗੇ। ਬਾਕੀ ਆਪਾਂ ਜਮਾਂ ਸਸਤੇ ਘਰ ਲੈ ਕੇ ਪਹੁੰਚੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੇ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਘਰ ਕੋਠੀ ਮਕਾਨ ਹੈ, ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਕੇ ਐਡ ਲਵਾ ਸਕਦੇ ਹੋ। ਉੱਤੇ ਆਪਣਾ ਜਿਹੜਾ ਵੱਟਸਅੱਪ ਨੰਬਰ ਚੱਲਦਾ ਰਹਿੰਦਾ ਵਾਰ-ਵਾਰ, ਉਹ ਤੇ ਬਸ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ, ਜਮਾਂ ਫਰੀ ਚ ਆਪਾਂ ਐਡ ਲਾ ਦਾਂਗੇ। ਜਿਹੜਾ ਘਰ ਆਪਾਂ ਇਹ ਲੈ ਕੇ ਪਹੁੰਚੇ ਹਾਂ, ਜਿਹੜਾ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਮਕਬੂਲਪੁਰ ਏਰੀਆ 'ਚ ਇਹ ਘਰ ਮਿਲੂਗਾ ਜੀ। ਅੰਮ੍ਰਿਤਸਰ ਇਹਨਾਂ ਦਾ ਏਰੀਆ ਗਾ, ਢਾਈ ਸੌ ਗਜ਼ ਜਗ੍ਹਾ ਮਾਲਕ ਨੇ ਦੱਸੀ ਆ। ਟੋਟਲ ਆਪਾਂ ਜੇ ਗੱਲ ਕਰੀਏ ਤਾਂ ਮਾਲਕ ਨੇ ਤਿੰਨ ਮਰਲੇ ਦੱਸੀ ਹੈ ਜੀ ਤੇ ਗਜ਼ਾਂ 'ਚ ਗੱਲ ਕਰੀਏ ਢਾਈ ਸੌ ਗਜ਼ ਦੱਸੀ ਆ।
ਤੇ ਆਪਾਂ ਗੱਲ ਕਰੀਏ ਰੇਟ ਦੀ ਤਾਂ ਅੱਠ ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਮੌਕੇ ਤੇ ਰੇਟ ਘਟਾ ਵੀ ਦੇਵਾਂਗੇ। ਘਰ ਪੂਰਾ ਵਧੀਆ ਬਣਿਆ ਹੋਇਆ, ਰੰਗ ਰੋਗਨ ਦਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਬਾਕੀ ਵੀਡੀਓ 'ਚ ਸਾਰਾ ਕੁਝ ਇਹਨਾਂ ਨੇ ਦਿਖਾਇਆ। ਬਾਥਰੂਮ ਵਗੈਰਾ ਪੂਰਾ ਵਧੀਆ ਬਣਿਆ ਹੋਇਆ ਜੀ, ਪਾਣੀ ਵਾਸਤੇ ਵਧੀਆ ਆਪਾਂ ਨੂੰ ਮਿਲ ਜੂਗੀ। ਬਾਕੀ ਜਗ੍ਹਾ ਵਧੀਆ ਜੀ, ਗਲੀ ਵਧੀਆ ਲੱਗਦੀ ਹੈ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਘਰ ਜਾ ਕੇ ਦੇਖਣਾ ਹੈਗਾ। ਉੱਪਰ ਦੀ ਵੀਡੀਓ, ਥੱਲੇ ਦੀ ਵੀਡੀਓ, ਸਾਰਾ ਕੁਝ ਇਹਨਾਂ ਨੇ ਦਿਖਾਇਆ ਹੈਗਾ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਜੀ, ਉਹ ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਲਓ, ਅਠਾਨਵੇਂ ਸੱਤ ਸੌ ਇੱਕੀ ਸਤਾਈ ਅੱਠ ਸੌ ਸਤਾਰਾਂ, ਅਠਾਨਵੇਂ ਸੱਤ ਸੌ ਇੱਕੀ ਸਤਾਈ ਅੱਠ ਸੌ ਸਤਾਰਾਂ। ਕੋਈ ਵੀ ਗੱਲ ਕਰਨੀ ਹੋਈ ਗੱਲ ਤੁਸੀਂ ਕਰ ਸਕਦੇ ਹੋ ਜੀ। ਹੁਣ ਵੇਲਾ ਆ ਗਿਆ ਜੀ ਜਿਹੜਾ ਜਮਾ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਹਾਂ ਉਹਦੀ ਗੱਲ ਕਰਨ ਦਾ। ਸਿਰਫ ਤਿੰਨ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਤਿੰਨ ਲੱਖ ਰੁਪਈਆ ਕਿੰਨਾ ਕੁ ਹੁੰਦਾ ਤੁਸੀਂ ਆਪ ਹੀ ਦੇਖ ਲਿਓ ਜੀ। ਮਾਲਕ ਨੇ ਜਮਾ ਸਸਤਾ ਆਪਦਾ ਘਰ ਵੇਚਣਾ ਹੈਗਾ। ਤੇ ਜਗ੍ਹਾ ਦੀ ਗੱਲ ਕਰੀਏ ਤਾਂ ਪੰਦਰਾਂ ਬਾਈ ਤੀਹ ਦੇ ਵਿੱਚ ਘਰ ਬਣਿਆ ਹੋਇਆ ਸੀ। ਇਹਨਾਂ ਦਾ ਜ਼ਿਲ੍ਹਾ ਜਿਹੜਾ ਹੈਗਾ ਜੀ ਫਰੀਦਕੋਟ ਹੈ ਤੇ ਧੂੜਕੋਟ ਮਾਲਕ ਦਾ ਏਰੀਆ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਮਾਲਕ ਦੇ ਪਿੰਡ ਜਾ ਕੇ ਦੇਖ ਸਕਦੇ ਹੋ ਘਰ ਨੂੰ। ਪਿੰਡ ਦੇ ਵਿੱਚ ਘਰ ਬਣਿਆ ਹੋਇਆ, ਵਧੀਆ ਘਰ ਹੈ ਜੀ। ਤੇ ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਵੀ ਰਹੇ ਹੋ। ਮਾਲਕ ਨੇ ਵੀਡੀਓ ਵੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਗਲੀ ਪੂਰੀ ਵਧੀਆ ਲੱਗਦੀ ਹੈ, ਕਮਰੇ ਵਧੀਆ ਬਣੇ ਹੋਏ ਨੇ, ਰਸੋਈ ਵਧੀਆ ਬਣੀ ਹੋਈ ਹੈ ਤੇ ਸਾਰਾ ਕੰਮ ਲਗਭਗ ਇਹਨਾਂ ਨੇ ਕਰਵਾਈ ਰੱਖਿਆ। ਬਾਕੀ ਕੱਲੀ ਕੱਲੀ ਚੀਜ਼ ਵੀਡੀਓ 'ਚ ਤੁਸੀਂ ਦੇਖ ਰਹੇ ਹੋ ਜੀ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਧੂੜਕੋਟ ਇਹਨਾਂ ਦਾ ਪਿੰਡ ਹੈਗਾ, ਜਾ ਕੇ ਦੇਖ ਸਕਦੇ ਹੋ। ਗੱਲ ਕਰਨੀ ਹੈ ਕੋਈ ਤਾਂ ਪਹਿਲਾਂ ਮਾਲਕ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਹੋ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਪਚਾਸੀ ਤੇ ਸਤਵੰਜਾ ਚਾਰ ਸੌ ਤੇਈ, ਅਠਾਨਵੇਂ ਸੱਤ ਸੌ ਪਚਾਸੀ ਸਤਵੰਜਾ ਚਾਰ ਸੌ ਤੇਈ ਇਹ ਮਾਲਕ ਦਾ ਨੰਬਰ ਹੈ ਜੀ। ਗੱਲ ਕਰਨੀ ਹੈ ਕੋਈ ਵੀ ਗੱਲ ਕਰ ਸਕਦੇ ਹੋ। ਬਾਕੀ ਰਸੋਈ ਦੀ ਵੀਡੀਓ, ਕਮਰਿਆਂ ਦੀ ਵੀਡੀਓ, ਸਾਰਾ ਕੁਝ ਮਾਲਕ ਨੇ ਬਣਾ ਕੇ ਭੇਜਿਆ ਜੀ, ਵੀਡੀਓ 'ਚ ਸਾਰਾ ਕੁਝ ਦਿਖਾਏਗਾ। ਤੇ ਹੁਣ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਤੇ ਵੀਡੀਓ ਖਤਮ ਨਹੀਂ ਹੋਈ ਜੀ, ਅੱਗੇ ਜਿੰਨੇ ਤੁਸੀਂ ਕਮੈਂਟ ਕੀਤੇ ਹੋਏ ਆ ਤੁਹਾਡੇ ਕਮੈਂਟ ਵੀ ਆਪਾਂ ਦੱਸਦੇ ਹਾਂ ਜੀ। ਤੁਹਾਡੇ ਕਮੈਂਟ ਮੈਂ ਦੇਖੇ ਸੀਗੇ, ਤੁਸੀਂ ਕਹਿੰਦੇ ਸੀਗੇ ਵੀ ਵੀਡੀਓ 'ਚ ਵੀ ਸਾਡੇ ਕਮੈਂਟ ਦੱਸੋ ਜੀ ਤੇ ਨਾਮ ਸਾਡੇ ਲਓ, ਤੇ ਤੁਹਾਨੂੰ ਸਾਰਾ ਕੁਝ ਕਨਫਰਮ ਹੈ ਕਰਵਾਉਣਾ ਜੀ, ਕਮੈਂਟ ਵੀ ਦੱਸਦਾ। ਬਾਕੀ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ, ਠੀਕ ਹੈ ਜੀ। ਹੋ ਸਕਦਾ ਕਿਸੇ ਦਾ ਭਲਾ ਹੋ ਜੇ ਤੁਹਾਡੇ ਇੱਕ ਸ਼ੇਅਰ ਨਾਲ, ਕਿਸੇ ਨੂੰ ਘਰ ਦੀ ਲੋੜ ਹੋਵੇ, ਸਸਤਾ ਕਿਸੇ ਨੂੰ ਘਰ ਚਾਹੀਦਾ, ਬਜਟ ਹਰੇਕ ਕਿਸੇ ਦਾ ਜ਼ਿਆਦਾ ਨਹੀਂ ਹੁੰਦਾ ਜੀ। ਤੇ ਜਮਾਂ ਸਸਤੇ ਘਰ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੱਧ ਤੋਂ ਵੱਧ ਪਿਆਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market. ਤੇ ਹੁਣ ਵੇਲਾ ਆ ਗਿਆ ਜੀ ਕਮੈਂਟਾਂ ਦਾ, ਤੁਹਾਡੇ ਕਮੈਂਟ ਮੈਂ ਤੁਹਾਨੂੰ ਦੱਸ ਦਿਆਂ ਜੀ। ਪਹਿਲਾ ਕਮੈਂਟ ਜਿਹੜਾ ਆਪਣੇ ਕੋਲੇ ਪਹੁੰਚਿਆ ਜੀ, ਇਹਨਾਂ ਦਾ ਨਾਮ ਹੈ ਰਹਿਮਤ ਅਲੀ, ਮੇਰੇ ਭਰਾ ਨੇ। ਇਹਨਾਂ ਨੇ ਮੋਗੇ ਏਰੀਆ 'ਚੋਂ ਡਿਮਾਂਡ ਪਾਈ ਹੈ ਜੀ, ਦਸ ਲੱਖ ਰੁਪਏ ਤੱਕ ਇਹਨਾਂ ਨੇ ਕਿਹਾਗਾ। ਕੋਈ ਗੱਲ ਨਹੀਂ ਜੀ, ਆਪਾਂ ਲੈ ਕੇ ਪਹੁੰਚਾਂਗੇ ਜਲਦੀ। ਇਹਨਾਂ ਦਾ ਨਾਮ ਹੈ ਜੀ। ਸੈਕਿੰਡ ਜਿਹੜਾ ਕਮੈਂਟ ਹੈ ਕੌਰ ਨਿਮਰਤਾ, ਮੇਰੀ ਭੈਣ ਨੇ, ਇਹਨਾਂ ਨੇ ਜਲੰਧਰ ਏਰੀਆ 'ਚੋਂ ਡਿਮਾਂਡ ਪਾਈ ਹੈ ਜੀ ਵਧੀਆ ਰੇਟ ਵਾਸਤੇ। ਜਲੰਧਰ ਏਰੀਆ 'ਚੋਂ ਆਪਾਂ ਕੱਲ ਪਤਾ ਨਹੀਂ ਪਰਸੋਂ ਵੀਡੀਓ ਪਾਈ ਸੀਗੀ, ਜਮਾ ਸਸਤਾ ਘਰ ਸੀਗਾ, ਉਹ ਤੁਸੀਂ ਇੱਕ ਵਾਰੀ ਚੈੱਕ ਕਰੋ ਮੇਰੀ ਭੈਣ। ਜਿਹੜਾ ਸੈਕਿੰਡ ਕਮੈਂਟ ਹੈ ਜੀ, ਇਹਨਾਂ ਦਾ ਨਾਮ ਹੈ ਸੁਖਵਿੰਦਰ ਤੇ ਇਹਨਾਂ ਨੇ ਕਮੈਂਟ ਪਾਇਆ ਗਾ ਕਪੂਰਥਲੇ ਏਰੀਆ ਚੋਂ ਕਿਹਾ ਹੈਗਾ, ਤੇ ਕਪੂਰਥਲੇ ਏਰੀਆ ਚੋਂ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਕਈ ਆਪਣੇ ਕੋਲੇ ਘਰ ਆਏ ਪਏ ਆ, ਮੈਂ ਚੈੱਕ ਕੀਤੇ ਸੀਗੇ, ਜਲਦੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਤੁਹਾਡੀ ਫਰਮਾਇਸ਼ ਤੇ ਵੀ। ਰੀਤ ਬਣੀ ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਕਿਹਾ ਭਾਜੀ ਖਰੜ ਦੇ ਵਿੱਚ ਕੋਈ ਵਧੀਆ ਘਰ ਹੋਵੇ ਜਾਂ ਕੋਠੀ ਹੋਵੇ, ਚੰਡੀਗੜ੍ਹ ਦੇ ਕੋਲ ਵੀ ਹੋਵੇ ਤਾਂ ਵੀ ਚੱਲ ਜੂ। ਕੋਈ ਗੱਲ ਨਹੀਂ ਜੀ, ਆਪਾਂ ਲੈ ਕੇ ਪਹੁੰਚਦੇ ਹਾਂ। ਇੱਕ ਆਪਣੇ ਕੋਲੇ ਫਲੈਟ ਆਇਆ ਪਿਆ ਆ ਖਰੜ ਤੋਂ, ਪਤਾ ਨਹੀਂ ਚੰਡੀਗੜ੍ਹ ਤੋਂ, ਜੇ ਤੁਹਾਨੂੰ ਫਲੈਟ ਚੱਲ ਜੂਗਾ ਤਾਂ ਦੱਸ ਦਿਓ ਜੀ। ਤੇ ਜਿਹੜਾ ਸੈਕਿੰਡ ਕਮੈਂਟ ਹੈ ਜੀ, ਇਹਨਾਂ ਦਾ ਨਾਮ ਹੈ ਸ਼ਗਨ ਅਤਵਾਲ ਤੇ ਇਹਨਾਂ ਨੇ ਫਰੀਦਕੋਟ ਏਰੀਆ ਚੋਂ ਕਿਹਾ ਜੀ। ਕੋਈ ਗੱਲ ਨਹੀਂ ਜੀ, ਆਪਾਂ ਫਰੀਦਕੋਟ ਏਰੀਆ 'ਚ ਵੀ ਜਲਦੀ ਲੈ ਕੇ ਪਹੁੰਚਦੇ ਹਾਂ ਜੀ। ਅਮਨਦੀਪ ਸਿੰਘ ਇਹਨਾਂ ਦਾ ਨਾਮ ਹੈ ਜੀ ਤੇ ਇਹਨਾਂ ਨੇ ਫਰੀਦਕੋਟ ਏਰੀਆ 'ਚੋਂ ਪੈਂਤੀ ਤੋਂ ਚਾਲੀ ਲੱਖ ਤੱਕ ਨਵਾਂ ਘਰ ਕਿਹਾ ਹੈਗਾ। ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ ਅਮਨਦੀਪ ਜੀ ਤੁਹਾਡੀ ਫਰਮਾਇਸ਼ ਤੇ ਵੀ। ਬਾਕੀ ਆਪਣੇ ਕੋਲੇ ਬਹੁਤ ਸਾਰੇ ਕੋਠੀ ਦੇ ਘਰ ਆਏ ਪਏ ਆ ਜੀ ਤੇ ਜਲਦੀ ਤੋਂ ਜਲਦੀ ਆਪਾਂ ਤੁਹਾਨੂੰ ਪਤਾ ਹੀ ਆ ਜੀ ਐਡ ਕਰੀ ਜਾਂਦੇ ਹਾਂ। ਛੇਤੀ ਕਰਕੇ ਆਪਾਂ ਦੋ ਦੋ ਤਿੰਨ ਤਿੰਨ ਘਰ ਵੀ ਵੀਡੀਓ 'ਚ ਪਾ ਰਹੇ ਹਾਂ ਜੀ ਅੱਜ ਕੱਲ੍ਹ। ਤੇ ਅਗਲਾ ਕਮੈਂਟ ਜਿਹੜਾ ਆਪਣੇ ਕੋਲੇ ਪਹੁੰਚਿਆ ਸੀ, ਇਹਨਾਂ ਦਾ ਨਾਮ ਹੈ ਜੀ ਵਿਨੈ ਕੁਮਾਰ। ਇਹਨਾਂ ਨੇ ਪ੍ਰਾਈਜ਼ ਪੁੱਛਿਆਗਾ ਤੇ ਵੀਡੀਓ ਜਿਹੜੀ ਤੁਸੀਂ ਦੇਖੀ ਹੈ ਜੀ ਉਹਦੇ ਵਿੱਚ ਰੇਟ ਵੀ ਦੱਸਿਆ ਹੋਇਆ ਜੀ, ਮਾਲਕ ਦਾ ਨੰਬਰ ਵੀ ਦੱਸਿਆ ਹੋਇਆ, ਸਾਰਾ ਕੁਝ ਦੱਸਿਆ ਹੋਇਆ ਜੀ। ਤੁਸੀਂ ਇੱਕ ਵਾਰੀ ਵੀਡੀਓ ਨੂੰ ਪੂਰੀ ਚੈੱਕ ਕਰੋ। ਤੇ ਜ਼ਿਆਦਾ ਐ ਕੰਪਲੇਂਟ ਆਉਂਦੀ ਰਹਿੰਦੀ ਹੈ ਜੀ ਵੀ ਤੁਸੀਂ ਰੇਟ ਨਹੀਂ ਦੱਸਦੇ ਜਾਂ ਫਿਰ ਏਰੀਆ ਨਹੀਂ ਦੱਸਦੇ। ਤੁਹਾਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹੂੰਗਾ ਜੀ, ਜਿੰਨੀਆਂ ਆਪਾਂ ਵੀਡੀਓ ਪਾਉਂਦੇ ਹਾਂ ਜੀ ਡੇਲੀ ਵੈਸੇ ਆਪਾਂ ਵੀਡੀਓ ਪਾਉਂਦੇ ਹਾਂ ਤੇ ਜਿੰਨੀਆਂ ਵੀਡੀਓ ਆਉਂਦੀਆਂ ਜੀ ਘਰ ਦੀਆਂ ਵਿੱਚ ਏਰੀਆ ਵੀ ਦੱਸਿਆ ਹੁੰਦਾ ਸੀ, ਰੇਟ ਵੀ ਦੱਸਿਆ ਹੁੰਦਾ, ਜਿੰਨੀ ਕੋਠੀ ਦੀ ਜਾਣਕਾਰੀ ਹੁੰਦੀ ਹੈ, ਜਿਹੜਾ ਘਰ ਹੁੰਦਾ ਸੀ ਉਹਦੀ ਸਾਰੀ ਜਾਣਕਾਰੀ ਹੁੰਦੀ ਹੈ। ਤੁਸੀਂ ਟਪਾ ਟਪਾ ਕੇ ਵੀਡੀਓ ਦੇਖਦੇ ਹੋ ਜੀ, ਤਾਂ ਕਰਕੇ ਜਾਣਕਾਰੀ ਅੱਗੇ ਪਿੱਛੇ ਹੋ ਜਾਂਦੀ ਹੈ। ਟਪਾ ਟਪਾ ਕੇ ਵੀਡੀਓ ਨਾ ਦੇਖਿਆ ਕਰੋ ਜੀ। ਤੇ ਆਪਾਂ ਸਾਰਾ ਕੁਝ ਵੀਡੀਓ 'ਚ ਦੱਸਦੇ ਹਾਂ ਜੀ, ਮਾਲਕ ਦਾ ਮੋਬਾਈਲ ਨੰਬਰ ਵੀ ਹੁੰਦਾ ਤੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਰਹਿੰਦੇ ਆ ਜੀ, ਵੱਟਸਅੱਪ ਤੇ ਮੈਸੇਜ ਵੀ ਆਉਂਦੇ ਆ ਜੀ ਵੀ ਤੁਸੀਂ ਉੱਪਰ ਜਿਹੜਾ ਨੰਬਰ ਵਾਰ-ਵਾਰ ਚੱਲਦਾ ਰਹਿੰਦਾ ਤੁਸੀਂ ਉਹ ਤੇ ਫੋਨ ਕਰਦੇ ਹੋ ਜੀ ਘਰ ਵਾਸਤੇ। ਉਹ ਜਿਹੜਾ ਨੰਬਰ ਦਿੱਤਾ ਹੋਇਆ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਉਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ, ਜਿਵੇਂ ਕਿ ਤੁਹਾਡੇ ਕੋਲੇ ਕੋਠੀ ਘਰ ਮਕਾਨ ਹੈਗਾ ਜੀ, ਤੁਸੀਂ ਵੇਚਣਾ ਤਾਂ ਜਿਹੜੇ ਨੰਬਰ ਤੇ ਭੇਜਣੇ ਉਹ ਨੰਬਰ ਆਪਣਾ ਤਾਂ ਦਿੱਤਾ ਹੋਇਆ ਜੀ, ਭੇਜਣ ਵਾਸਤੇ ਦਿੱਤਾ ਹੋਇਆ। ਜਿਹੜਾ ਮਾਲਕ ਦਾ ਨੰਬਰ ਹੁੰਦਾ ਜੀ ਉਹ ਵੀਡੀਓ ਦੇ ਵਿੱਚ ਹੁੰਦਾ, ਥੱਲੇ ਵੱਡੇ ਵੱਡੇ ਅੱਖਰਾਂ 'ਚ ਆਪਾਂ ਲਿਖ ਕੇ ਲਾ ਦਿੰਦੇ ਹਾਂ ਜੀ। ਜਿਵੇਂ ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਨਾਲ ਦੀ ਨਾਲ ਥੱਲੇ ਮਾਲਕਾਂ ਦੇ ਨੰਬਰ ਵੀ ਚੱਲ ਰਿਹਾ, ਉਵੇਂ ਵੀਡੀਓ 'ਚ ਨੰਬਰ ਹੁੰਦਾ ਸੀ। ਠੀਕ ਹੈ ਜੀ। ਉੱਪਰ ਜਿਹੜਾ ਨੰਬਰ ਵਾਰ-ਵਾਰ ਚੱਲਦਾ ਰਹਿੰਦਾ ਉਹ ਸਿਰਫ ਐਡ ਵਾਸਤੇ, ਜਿਵੇਂ ਕਿ ਤੁਸੀਂ ਐਡ ਕਰਵਾਉਣੀ ਹੈ ਭੇਜ ਸਕਦੇ ਹੋ, ਫਰੀ 'ਚ ਆਪਾਂ ਐਡ ਲਾ ਦਾਂਗੇ, ਉਹ ਤੇ ਕਿਸੇ ਵੀ ਘਰ ਦੀ ਕੋਈ ਜਾਣਕਾਰੀ ਨਹੀਂ ਮਿਲਣੀ ਸੀ, ਉਹ ਚੈਨਲ ਦਾ ਨੰਬਰ ਹੈ ਜੀ। ਬਾਕੀ ਤੁਹਾਡੇ ਕਮੈਂਟ ਸਾਰੇ ਦੇਖੇ ਸੀ, ਬਹੁਤ ਵਧੀਆ ਲੱਗੇ ਜੀ, ਬਹੁਤ ਸੋਹਣੇ ਕਮੈਂਟ ਕਰਦੇ ਹੋ ਤੁਸੀਂ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਅਗਲੀ ਵੀਡੀਓ ਵਾਸਤੇ ਤੁਸੀਂ ਕਮੈਂਟ ਲਾਜ਼ਮੀ ਪਾਇਓ, ਲੈ ਕੇ ਆਪਾਂ ਪਹੁੰਚ ਜਾਂਗੇ ਤੁਹਾਡੀ ਫਰਮਾਇਸ਼ ਤੇ ਵੀ। ਤੇ ਹੁਣ ਦਿਓ ਜੀ ਮੈਨੂੰ ਆਗਿਆ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।